ਕਿਉਂਕਿ ਅਸੀਂ ਅੱਜ ਇੱਥੇ ਇੱਕ ਮੇਲਾ ਵੇਖਣ ਨਹੀਂ ਆਏ। ਸਾਡੇ
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਮੈਂ ਪ੍ਰਕਾਸ਼ ਸਿੰਘ, ਐਕਸ਼ਨ ਕਮੇਟੀ, ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦਾ ਆਗੂ ਹਾਂ ਮੈਂ ਸਾਥੀ। ਤਾਂ ਅੱਜ ਜਿਹੜਾ ਅਸੀਂ ਧਰਨਾ ਲਾ ਰਹੇ ਹਾਂ ਕਿ 9 ਜਨਵਰੀ ਨੂੰ ਦਾਨ ਸਿੰਘ ਵਾਲੇ ਪਿੰਡ ਵਿਖੇ ਅੱਠ ਘਰਾਂ ਨੂੰ ਸਾੜ ਦਿੱਤਾ ਗਿਆ ਸੀ, ਇੱਕ ਘਰ ਢਾਹ ਤਾ ਸੀਗਾ ਤੇ ਉਹਨਾਂ ਦੇ ਸਮਾਨ ਦੀ ਵੱਢਾ ਟੁੱਕੀ ਕਰਤੀ ਸੀ ਤੇ ਬਹੁਤ ਸਾਰਾ ਸਮਾਨ ਚੱਕ ਕੇ ਉੱਥੋਂ ਦੇ ਲੈ ਗਏ ਸੀਗੇ। ਉਹਦੇ ਤੇ ਪੁਲਿਸ ਨੇ ਬਣਦੀ ਕਾਰਵਾਈ ਜਿਹੜੀ ਅਜੇ ਤੱਕ ਨਹੀਂ ਕੀਤੀ। ਥੋੜ੍ਹੇ ਬੰਦੇ ਜਿਹੜੇ ਗ੍ਰਿਫਤਾਰ ਕੀਤੇ, ਉਹ ਜ਼ਮਾਨਤਾਂ ਤੇ ਵੀ ਆ ਗਏ ਬਾਹਰ ਤੇ ਬਾਕੀ ਜਿਹੜੇ ਹਜੇ ਬੰਦੇ ਫੜੇ ਨਹੀਂ ਗਏ। ਉਹਨਾਂ ਦਾ ਜਿਹੜਾ ਸਮਾਨ ਸੀਗਾ ਉਹ ਲੈ ਕੇ ਆਏ ਸੀਗੇ, ਗੈਸ ਸਿਲੰਡਰ, ਆਪਣਾ ਬੈਟਰੇ ਤੇ ਉਹ ਬੱਕਰੀਆਂ ਦੀ ਚੋਰੀ ਕੀਤੀ ਸੀ ਜਾਂ ਹੋਰ ਸਮਾਨ ਸੀਗਾ ਜਿਹੜਾ, ਉਹ ਸਮਾਨ ਵੀ ਹਜੇ ਭਰਪਾਈ ਉਹਨਾਂ ਨੇ ਨਹੀਂ ਕੀਤੀ ਗਈ। ਇਸੇ ਤਰ੍ਹਾਂ ਜਿਹੜੇ ਘਰ ਸਾੜੇ ਗਏ ਸੀ, ਸਾਡੀ ਮੰਗ ਸੀ ਕਿ 10 ਲੱਖ ਰੁਪਇਆ ਇੱਕ ਘਰ ਨੂੰ ਦਿਓ ਤਾਂ ਕਿ ਉਹ ਮੁੜ ਵਸੇਬਾ ਬਣਾ ਘਰ ਬਣਾ ਸਕੇ। ਸੋ ਹਜੇ ਤੱਕ ਉਹ ਵੀ ਕੁਛ ਨਹੀਂ ਦਿੱਤਾ ਗਿਆ, ਜਿਹਦੇ ਕਰਕੇ ਸਾਨੂੰ ਅੱਜ ਵੱਡਾ ਇੱਥੇ ਧਰਨਾ ਲਾਇਆ। ਇਸੇ ਤਰ੍ਹਾਂ ਕੋਠੇ ਨਾਥੀਆਣੇ ਵੀ ਘਟਨਾ ਵਾਪਰੀ ਹੈ 15 ਫਰਵਰੀ ਨੂੰ, ਉੱਥੇ ਵੀ ਜਿਹੜਾ ਬਣਦਾ ਇਨਸਾਫ ਨਹੀਂ ਦਿੱਤਾ ਗਿਆ। ਜਿਹੜੇ ਛੇ ਬੰਦਿਆਂ ਨੇ ਕੁੱਟਮਾਰ ਕੀਤੀ ਹੈ, ਚਾਰਾਂ ਤੇ ਕੇਸ ਪਾਇਆ ਤੇ ਦੋਵਾਂ ਨੂੰ ਹਜੇ ਕੇਸ ਨਹੀਂ ਪਾਇਆ, ਉਹਨਾਂ ਨੂੰ ਫੜਿਆ ਨਹੀਂ ਗਾ। ਤੇ ਨਾਲ ਹੀ ਕਿ ਜਿਹੜੇ ਉਹ ਇੱਕ ਬੰਦਾ ਸੀ ਜਨਰਲ ਦਾ, ਆਪ ਝਾੜੂ ਵਾਲਿਆਂ ਦਾ ਪ੍ਰਧਾਨ, ਉਹਨੂੰ ਜਿਹੜਾ ਉਹ ਕੇਸ ਚੋਂ ਕੱਢਤਾ, ਇਨਕੁਆਇਰੀ ਕਰੀ ਹੈ ਜਾਂ ਕੀ ਕਰਿਆ ਸਾਨੂੰ ਨਹੀਂ ਪਤਾ, ਪਰ ਅਸੀਂ ਚਾਹੁੰਦੇ ਹਾਂ ਕਿ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਪੀੜਤ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ। ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਐਕਸ਼ਨ ਕਮੇਟੀ ਦੇ ਤੌਰ ਤੇ ਅਸੀਂ ਲੜਾਂਗੇ ਜੀ।
ਪਰ ਇਸ ਦੇ ਵਿੱਚ ਐਮਐਲਏ ਸਾਹਿਬ ਨੇ ਵੀ ਕੁਝ ਮਦਦ ਦੇ ਚੈੱਕ ਦਿੱਤੇ ਸੀਗੇ ਜੀ ਪਰਿਵਾਰਾਂ ਨੂੰ, ਡੀਸੀ ਸਾਹਿਬ ਨੇ ਵੀ ਕੁਝ ਮਦਦ ਦਿੱਤੀ ਸੀ?
ਨਹੀਂ, ਉਹ ਬਹੁਤ ਨਾਮੁਮਕਿਨ, 50-50 ਹਜ਼ਾਰ ਦੇ ਚੈੱਕ ਦਵਾਏ ਆ ਰੈੱਡ ਕਰਾਸ ਤੋਂ, ਉਸ ਤੋਂ ਬਾਅਦ ਕੋਈ ਲੱਖ ਲੱਖ ਦਾ ਚੈੱਕ ਦਵਾਇਆ ਹੈ, ਪਰ ਉਹ 1.5 ਲੱਖ ਦੇ ਨਾਲ ਕੋਈ ਘਰ ਨਹੀਂ ਪੈਂਦਾ ਗਾ ਉਹਨਾਂ ਦਾ। ਹੁਣ ਜਾ ਕੇ ਦੇਖੋ ਤੁਸੀਂ ਕੀ ਹਾਲਤ ਕੀਤਾ ਘਰ ਦਾ, ਟੈਂਕੀਆਂ ਉਹਨਾਂ ਦੀਆਂ ਤੋੜਤੀਆਂ, ਵਾਸ਼ ਬੇਸਿਨ ਉਹਨਾਂ ਦੇ ਤੋੜਤੇ, ਦਰਵਾਜ਼ੇ ਉਹਨਾਂ ਦੇ ਮਚਾਤੇ, ਕੋਈ ਛੱਡੇ ਹੀ ਨਹੀਂ। ਤੇ 1.5 ਲੱਖ ਨਾਲ ਤਾਂ ਕੁਝ ਵੀ ਨਹੀਂ ਬਣਦਾ ਉਹਨਾਂ ਦਾ, ਭਾਂਡਾ ਉਹਨਾਂ ਦਾ ਨਹੀਂ ਛੱਡਿਆ ਕੋਈ।
ਪਰ ਇਹ ਕਹਿ ਰਹੇ ਸੀ ਆਪਸ 'ਚ ਰਿਸ਼ਤੇਦਾਰ ਵੀ ਨੇ ਜੀ, ਫਿਰ ਇਸ ਤਰ੍ਹਾਂ ਦੀ
ਨਹੀਂ, ਚਲੋ ਹੋਣਗੇ ਉਹ ਤਾਂ ਆਪਸ ਵਿੱਚ, ਜੇ ਕੋਈ ਲੜਾਈ ਹੋਈ ਹੈ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਕਿਸੇ ਦੇ ਘਰ ਸਾੜ ਦਿਓ। ਜੇ ਰਿਸ਼ਤੇਦਾਰ ਵੀ ਹੈ, ਉਹਨਾਂ ਨੇ ਘਰ ਸਾੜਤੇ ਤਾਂ ਇਹਦਾ ਮਤਲਬ ਵੀ ਭਰਪਾਈ ਤਾਂ ਹੋਣੀ ਚਾਹੀਦੀ ਹੈ ਨਾ।
ਜੀ।
ਹਾਂਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ ਤੁਸੀਂ ਅੱਜ ਜਿਹੜਾ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਅਸੀਂ, ਉਹਨਾਂ ਨੂੰ ਇਨਸਾਫ ਦਿਓ, ਉਹਨਾਂ ਨੂੰ 10-10 ਲੱਖ ਰੁਪਈਆ ਘਰ ਨੂੰ ਦਿਓ ਤੇ ਨਾਲ ਜਿਹੜੇ ਬੰਦੇ ਬਾਹਰ ਰਹਿੰਦੇ ਆ ਉਹਨਾਂ ਨੂੰ ਫੜੋ ਤੇ ਨਾਲ ਉਹਨਾਂ ਦੇ ਜਿਹੜਾ ਚਲਾਨ ਪੇਸ਼ ਕਰੋ ਉਹਨਾਂ ਦਾ, ਕਿਉਂਕਿ 90 ਦਿਨ ਹੋਣ ਵਾਲੇ ਆ ਤੇ ਉਹ ਕੇਸ ਤਾਂ ਕਿ ਕੇਸ ਲੜਿਆ ਜਾਵੇ, ਉਹਨਾਂ ਬੰਦਿਆਂ ਨੂੰ ਸਜ਼ਾਵਾਂ ਦਵਾਈਆਂ ਜਾਣ। ਤਾਂ ਅਸੀਂ ਇਹ ਪ੍ਰਸ਼ਾਸਨ ਤੇ ਜ਼ੋਰ ਪਾਵਾਂਗੇ ਅੱਜ ਐਸਐਸਪੀ ਨੂੰ ਮਿਲ ਕੇ ਵੀ ਕਿ ਜਿਹੜਾ ਉਹਨਾਂ ਦਾ ਚਲਾਨ ਆ ਜਿਹੜਾ ਜਲਦੀ ਤੋਂ ਜਲਦੀ ਪੇਸ਼ ਕੀਤਾ ਜਾਵੇ ਤਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਹੋ ਸਕੇ।
ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਪੁਲਿਸ ਦੀ ਜਿਹੜੀ ਕਾਰਵਾਈ?
ਹੁਣ ਤੱਕ ਦੀ ਕਾਰਵਾਈ ਕੋਈ ਨਾਮੁਮਕਿਨ ਹੈ, ਕੋਈ ਉਹਦੇ 'ਚ ਤਸੱਲੀ ਨਹੀਂ ਹੋਈ ਸਾਡੀ, ਨਾ ਤਾਂ ਨਾਥੀਆਣੇ ਦੇ ਕੇਸ 'ਚ ਤੇ ਨਾ ਹੀ ਦਾਨ ਸਿੰਘ ਵਾਲੇ ਦੇ ਕੇਸ 'ਚ। ਇਸ ਕਰਕੇ ਅਸੀਂ ਦੁਬਾਰੇ ਅੱਜ ਜਿਹੜਾ ਧਰਨਾ ਲਾਇਆ, ਇਸੇ ਕਰਕੇ ਲਾਇਆ ਐਕਸ਼ਨ ਕਮੇਟੀ ਵੱਲੋਂ, ਤੇ ਆਉਣ ਵਾਲੇ ਸਮੇਂ 'ਚ ਜੇ ਸਾਡੀਆਂ ਗੱਲਾਂ ਨਾ ਪੂਰੀਆਂ ਹੋਣਗੀਆਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਦੋਂ ਵੱਡਾ ਵੀ ਵੱਡਾ ਐਕਸ਼ਨ ਕਰਾਂਗੇ।
ਕੋਈ ਅਧਿਕਾਰੀਆਂ ਨਾਲ ਕੋਈ ਗੱਲਬਾਤ ਵੀ ਹੋਈ ਹੋਵੇ ਇਸ ਮਾਮਲੇ ਨੂੰ ਲੈ ਕੇ?
ਪਿਛਲੇ ਸਮੇਂ 'ਚ ਹੋਈ ਹੈ, ਡੀਐਸਪੀ ਸਾਹਿਬ ਨਾਲ ਹੋਈ ਹੈ, ਡੀਸੀ ਸਾਹਿਬ ਨਾਲ ਵੀ ਹੋਈ ਹੈ।
ਜੀ। ਹੂੰ।
ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਪਰ ਉਹਨਾਂ ਗੱਲਾਂ ਨੂੰ ਵੀ 15-20 ਦਿਨ ਹੋ ਗਏ, ਹਜੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ। ਉਹ ਬੰਦੇ ਉਵੇਂ ਜਿਹੇ ਤੁਰੇ ਫਿਰਦੇ ਆ ਬਾਹਰ, ਉਹਨਾਂ ਨੂੰ ਕੋਈ ਫੜਿਆ ਨਹੀਂ ਜਾ ਰਿਹਾ, ਉਹਨਾਂ ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਨਾ ਹੀ 10 ਲੱਖ ਰੁਪਈਆ ਦਿੱਤਾ ਜਾ ਰਿਹਾ। ਸੋ ਇਹ ਸਾਰੀਆਂ ਕਾਰਵਾਈਆਂ ਹਜੇ ਉਸੇ ਤਰ੍ਹਾਂ ਖੜੀਆਂ, ਜਿਹਦੇ ਕਰਕੇ ਅਸੀਂ ਅੱਜ ਧਰਨਾ ਲਾਇਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕੁਝ ਲੋਕ ਆਏ ਆ ਪਿੰਡ ਵਾਲੇ, ਧਰਨਾ ਦੇ ਰਹੇ ਆ ਉੱਥੇ, ਕਹਿੰਦੇ ਵੀ ਸਾਡੀ ਕਾਰਵਾਈ ਸਹੀ ਨਹੀਂ ਕੀਤੀ ਪੁਲਿਸ ਨੇ, ਦਾਨ ਸਿੰਘ ਵਾਲੇ ਦੇ ਕੁਝ ਲੋਕ ਆਏ।
ਦਾਨ ਸਿੰਘ ਵਾਲਾ ਕੇਸ ਹੈ ਜਿਹੜਾ, ਉਹਦੇ ਵਿੱਚ ਪੂਰੀ ਕਾਰਵਾਈ ਹੋ ਚੁੱਕੀ ਹੈ। ਜਿਹੜੀ ਸਰਕਾਰ ਵੱਲੋਂ ਜਿਹੜੇ ਹੈਗੇ ਪੀੜਤ ਪਰਿਵਾਰ, ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾ ਚੁੱਕਿਆ ਅਤੇ ਹੋਰ ਮਤਲਬ ਪ੍ਰਾਈਵੇਟ ਸੰਸਥਾਵਾਂ ਵੱਲੋਂ ਵੀ ਕਾਫੀ ਮਦਦ ਕੀਤੀ ਜਾ ਚੁੱਕੀ ਹੈ ਉਹਨਾਂ ਦੀ।
ਹੂੰ। ਹੂੰ।
ਅਤੇ ਜਿਹੜੀ ਤਫਤੀਸ਼ ਨਾਲ ਸੰਬੰਧ ਹੈ, ਉਹਦੇ ਵਿੱਚ ਅਸੀਂ 17 ਬੰਦਿਆਂ ਦਾ ਇਸ ਦੇ ਵਿੱਚ ਚਲਾਨ ਦੇ ਚੁੱਕੇ ਹਾਂ।
ਹੂੰ।
ਇੱਕ ਬੰਦੇ ਦੀ ਹੋਰ ਅਰੈਸਟ ਹੈ, ਉਹਦਾ ਸਪਲੀਮੈਂਟਰੀ ਚਲਾਨ ਦਿੱਤਾ ਜਾਊਗਾ। ਤਿੰਨ ਬੰਦਿਆਂ ਦੇ ਜਿਹੜੇ ਨਹੀਂ ਫੜੇ ਗਏ, ਉਹਨਾਂ ਦੇ ਅਸੀਂ ਵਾਰੰਟ ਹਾਸਲ ਕੀਤੇ ਜਾ ਚੁੱਕੇ ਨੇ।
ਜੀ।
ਉਹ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਨੇ, ਨਹੀਂ ਫੜੇ ਜਾਣਗੇ ਤਾਂ ਉਹਨਾਂ ਦੇ ਹੈਗਾ ਪੀਓ ਬਣਾ ਕੇ ਜਿਹੜਾ ਉਹਨਾਂ ਦਾ ਚਲਾਨ ਦੇ ਦਿੱਤਾ ਜਾਊਗਾ।
ਉਹ ਕਹਿ ਰਹੇ ਕਿ ਚਲਾਨ ਨਹੀਂ ਹਜੇ ਤੱਕ ਪੇਸ਼ ਕੀਤਾ ਗਿਆ ਸਰ।
ਨਹੀਂ ਨਹੀਂ, 17 ਬੰਦਿਆਂ ਦਾ ਚਲਾਨ ਪੇਸ਼ ਹੋ ਚੁੱਕਿਆ।
ਪੇਸ਼ ਹੋ ਚੁੱਕਿਆ ਆਲਰੇਡੀ, ਤੇ ਬੇਬੁਨਿਆਦ ਦੋਸ਼ ਹੈ ਯਾਨੀ ਕਿ।
ਬਿਲਕੁਲ ਜੀ। ਹਾਂ, ਇਹ ਬਿਲਕੁਲ ਦੋਸ਼ ਬੇਬੁਨਿਆਦ ਹੈ। 17 ਬੰਦਿਆਂ ਦਾ ਚਲਾਨ ਪੇਸ਼ ਅਦਾਲਤ ਹੋ ਚੁੱਕਿਆ। ਇੱਕ ਦੇ ਮਤਲਬ ਗ੍ਰਿਫਤਾਰੀ, ਚਲਾਨ ਪੇਸ਼ ਹੋਣ ਤੋਂ ਬਾਅਦ ਇੱਕ ਬੰਦੇ ਦੀ ਹੋਰ ਗ੍ਰਿਫਤਾਰੀ ਹੋ ਚੁੱਕੀ ਹੈ।
ਜੀ।
ਤਿੰਨ ਬੰਦੇ ਜਿਹੜੇ ਹੋਰ ਰਹਿੰਦੇ ਸੀ, ਉਹਨਾਂ ਦੇ ਵੀ ਅਸੀਂ ਕੋਰਟ ਵੱਲੋਂ ਜਿਹੜੇ ਵਾਰੰਟ ਜਾਰੀ ਕਰਾ ਲਏ ਗਏ, ਉਹਨਾਂ ਦੀ ਪੀਓ ਦੀ ਕਾਰਵਾਈ ਸ਼ੁਰੂ ਕਰਤੀ।
ਅੱਛਾ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੇ ਉਹ ਕਹਿੰਦੇ ਵੀ ਸਾਡੇ ਨਾਲ ਮੀਟਿੰਗ ਕਰਨ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਜੇ ਪੁਲਿਸ ਕਰਨ?
ਮੀਟਿੰਗ ਜਦੋਂ ਮਰਜ਼ੀ ਸਾਡੇ ਨਾਲ ਕਰ ਸਕਦੇ ਆ, ਮੈਂ ਦਫ਼ਤਰ ਮੇਰੇ ਨਾਲ ਕਰਨੀ ਹੈ, ਮੈਂ ਵੀ ਤਿਆਰ ਹਾਂ, ਉੱਥੇ ਵੀ ਚਲੇ ਜਾਵਾਂਗੇ ਜਿੱਥੇ ਬੈਠੇ ਨੇ ਉਹ।
ਹੂੰ। ਜੀ। ਹੂੰ।
ਅਤੇ ਜੇ ਕਿਸੇ ਹੋਰ ਸੀਨੀਅਰ ਅਫਸਰ ਨਾਲ ਕਰਨੀ ਚਾਹੁੰਦੇ ਨੇ ਤਾਂ ਉਹਨਾਂ ਨਾਲ ਵੀ ਕਰਾ ਦਿੱਤੀ ਜਾਊਗੀ ਉਹਨਾਂ ਦੀ ਸੁਣਵਾਈ ਕੀਤੀ ਜਾਊਗੀ ਪੂਰੀ।
ਪੂਰੀ ਨਿਆਂ ਪੂਰਾ ਕੀਤਾ ਜਾ ਰਿਹਾ ਹੈ।
ਹਾਂ, ਬਿਲਕੁਲ ਬਿਲਕੁਲ, ਜੋ ਵੀ ਉਹਨਾਂ ਦਾ ਸ਼ੰਕਾ ਹੈਗਾ ਉਹਨਾਂ ਨੂੰ ਕਲੀਅਰ ਕੀਤਾ ਜਾਊਗਾ।
ਠੀਕ, thank you.